ਹੁਣ ਕੇਂਦਰ ਨੇ ਆਪਣੇ ਵਿਚੋਲੇ ਰਾਹੀਂ ਹਮਲਾ ਕੀਤਾ ਹੈ। ਪੰਜਾਬ ਦੇ ਰਾਜਪਾਲ ਸਾਹਿਬ ਕਹਿੰਦੇ ਕਿ ਵੀ ਇੱਕ ਸੂਬੇ ਦੀ ਸਥਿਤੀ ਨੂੰ ਦੇਖਦਿਆਂ ਹੋਇਆਂ ਇਹਦੇ ਐਸਡੀਆਰਐਫ ਦੇ ਨਿਯਮ ਥੋੜਾ ਬਦਲੇ ਜਾ ਸਕਦੇ ਆ। ਮਤਲਬ ਜਿਹੜਾ ਰਾਹਤ ਰਾਸ਼ੀ ਮਿਲਣੀ ਹੁੰਦੀ ਹੈ ਐਸਡੀਆਰਐਫ ਦੇ ਰਾਹੀਂ, ਜਿਹੜੇ ਮਤਲਬ ਕਿ ਮੁਆਵਜ਼ਾ ਮਿਲਣਾ ਜੀ ਅਠਾਹਠ ਸੌ ਕੇਂਦਰ ਦਾ, ਬਾਕੀ ਪੰਜਾਬ ਨੇ ਪਾਉਣਾ ਜੀ ਮੰਨ ਲਓ ਤੇਰਾਂ ਹਜ਼ਾਰ ਦੋ ਸੌ ਹੈ ਨਾ ਪ੍ਰਤੀ ਏਕੜ ਦੇ ਹਿਸਾਬ ਨਾਲ ਵੀਹ ਹਜ਼ਾਰ ਇਹ ਕਹਿੰਦੇ ਆ ਨਾ ਇਹ। ਫਿਰ ਮੁਰਗੀ ਦਾ, ਫਿਰ ਸਕੂਲਾਂ ਲਈ, ਸੜਕਾਂ ਲਈ, ਸਾਰੇ ਕੰਮ ਲਈ ਜੋ ਵੀ ਕੁਝ ਹੋਣਾ, ਫਿਰ ਖੇਤਾਂ ਲਈ ਰੇਤ ਚੱਕਣ ਦਾ ਵੀ ਦਮ ਭਰਿਆ ਪੰਜਾਬ ਸਰਕਾਰ ਸੱਤ ਸੱਤ ਹਜ਼ਾਰ ਬਹੱਤਰ ਸੌ ਪ੍ਰਤੀ ਏਕੜ ਦੇਵਾਂਗੇ। ਪੰਜਾਬ ਸਰਕਾਰ ਨੇ ਅਜੇ ਦਵਾਨੀ ਨਹੀਂ ਦਿੱਤੀ। ਮੈਂ ਕਹਿੰਦਾ ਤੁਸੀਂ ਕਹਿੰਦੇ ਹੋ ਜੀ ਇੰਨਾ ਕੇਂਦਰ ਨੇ ਦੇਣਾ ਉਹਨਾਂ ਫੰਡਾਂ ਚੋਂ, ਬਾਕੀ ਅਸੀਂ ਦੇਣਾ, ਤੁਸੀਂ ਆਪਣੇ ਵਾਲਾ ਤਾਂ ਦਿਓ, ਕਿਸੇ ਨੂੰ ਤਾਂ ਦਿਓ। ਜੇ ਤੁਹਾਨੂੰ ਅੱਗ ਲੱਗਣ ਵਾਲਾ ਸੈਟਲਾਈਟ ਨਹੀਂ ਦਿਖਦਾ ਹੈ ਤਾਂ ਇਹ ਨੁਕਸਾਨ ਕਿਉਂ ਨਹੀਂ ਅਜੇ ਤੱਕ ਦਿਖ ਰਿਹਾ? ਸਵਾਲ ਤਾਂ ਇਹ ਖੜਾ। ਹੁਣ ਅਗਲੀ ਫਿਕਰ ਅਜੇ ਸਿਰ ਤੇ ਪੈ ਗਈ, ਪਰ ਉਹ ਤੋਂ ਪਹਿਲਾਂ ਪੰਜਾਬ ਦੇ ਰਾਜਪਾਲ ਸਾਹਿਬ ਨੇ ਨਵਾਂ ਕੰਮ ਕਰਤਾ। ਉਹ ਕਹਿੰਦੇ ਵੀ ਬਾਰਾਂ ਹਜ਼ਾਰ ਕਰੋੜ ਦਾ, ਅਜੇ ਤੱਕ ਬਾਰਾਂ ਹਜ਼ਾਰ ਕਰੋੜ ਦਾ ਰੇੜਕਾ ਨਹੀਂ ਮੁੱਕ ਰਿਹਾ। ਆਪਾਂ ਜਿਸ ਦਿਨ ਤੋਂ ਇਹ ਮਾਮਲਾ ਉੱਭਰਿਆ, ਆਪਾਂ ਉਸ ਦਿਨ ਤੋਂ ਗੱਲ ਕਰਦੇ ਆ ਨੇ ਕਿ ਜੇ ਕੇਂਦਰ ਨੂੰ ਇਹ ਪਤਾ ਹੈ ਕਿ ਬਾਰਾਂ ਹਜ਼ਾਰ ਕਰੋੜ ਕਾਗਜ਼ਾਂ 'ਚ ਇਹਨਾਂ ਦੇ ਖਾਤਿਆਂ 'ਚ ਹੈਗਾ, ਪਰ ਇਹ ਸੱਜੇ ਖੱਬੇ ਵਰਤ ਚੁੱਕੇ ਨੇ, ਉਹ 'ਚੋਂ ਕੱਢ ਕੇ ਕਿਸੇ ਹੋਰ ਕੰਮ 'ਚ ਲਾ ਲਿਆ, ਤੇ ਤੁਸੀਂ ਇਹਨਾਂ ਤੋਂ ਹਿਸਾਬ ਲੈਣ ਦਾ ਦਮ ਰੱਖਦੇ ਹੋ। ਕੈਗ ਦੀ ਰਿਪੋਰਟ ਇਹਦਾ ਦਮ ਭਰਦੀ ਹੈ ਕਿ ਉਹਦੇ ਵਿੱਚ ਹੈਗਾ ਪੈਸਾ, ਤਾਂ ਭੱਜ ਨਹੀਂ ਸਕਦੇ ਕਿਤੇ। ਪਰ ਜਨਾਬ ਪੰਜਾਬ ਦੇ ਲੋਕਾਂ ਦਾ ਕੀ ਕਸੂਰ ਹੈ? ਤੁਸੀਂ ਉਹਨਾਂ ਲਈ ਤਾਂ ਪੈਸਾ ਰਿਲੀਜ਼ ਕਰੋ। ਅੱਜ ਤਾਂ ਸੋਲਾਂ ਸੌ ਕਰੋੜ ਦੇ ਵਿੱਚੋਂ ਕਈ ਜਣੇ ਇੱਕ ਸੌ ਸੱਤਰ ਕਰੋੜ ਸੜਕਾਂ ਵਾਲਿਆਂ ਨੂੰ ਚਲਾ ਗਿਆ ਜੀ, ਅੱਠ ਸੌ ਕਰੋੜ ਅਸੀਂ ਇਦਾਂ ਦੇਤਾ ਜੀ ਵਿਭਾਗੀ ਤੌਰ ਤੇ, ਅੱਠ ਸੌ ਹੋਰ। ਮਤਲਬ ਜਦੋਂ ਪੂਰਾ ਆਊਗਾ ਤੇ ਪੰਜਾਬ ਨੂੰ ਕਿਵੇਂ ਮਿਲੂਗਾ ਉਹਦਾ ਵੀ ਨਹੀਂ ਪਤਾ, ਤੇ ਪੰਜਾਬ ਸਰਕਾਰ ਆਪਣੇ ਵੱਲੋਂ ਵੀ ਕੁਝ ਨਹੀਂ ਕਰ ਰਹੀ। ਉਲਟਾ ਤੁਸੀਂ ਕੀ ਕਹਿ ਰਹੇ ਹੋ ਕਿ ਐਸਡੀਆਰਐਫ ਦੇ ਤਹਿਤ ਇੱਕ ਸੂਬੇ ਲਈ ਨਿਯਮ ਨਹੀਂ ਬਦਲੇ ਜਾ ਸਕਦੇ। ਕਮਾਲ ਹੈ ਜਨਾਬ। ਮੈਂ ਕਹਿੰਦਾ ਠੀਕ ਹੈ, ਤੁਸੀਂ ਇਹ ਨਿਯਮ ਬਣਾਏ ਨੇ ਕਿ ਜੀ ਮਕਾਨ ਢਹਿਣ ਦੇ ਇੰਨੇ ਹੈ ਜੀ, ਪੋਲਟਰੀ ਫਾਰਮ ਦੇ ਇੰਨੇ, ਮੁਰਗੀ ਦੇ ਇੰਨੇ, ਮੈਂਸ ਦੇ ਇੰਨੇ, ਇਹ ਪੂਰੇ ਮੁਲਕ ਦਾ ਇੱਕੋ ਨਿਯਮ ਹੈ। ਕਮਾਲ ਹੈ ਜਨਾਬ। ਦੇਸ਼ ਦੇ ਵਿੱਚ ਜਿੰਨੇ ਸੂਬੇ ਨੇ ਉਹਨਾਂ ਸੂਬਿਆਂ ਦਾ ਆਪਣਾ ਤਰੀਕਾਕਾਰ ਹੈ, ਉਹਨਾਂ ਸੂਬਿਆਂ ਦੇ ਵਿੱਚ ਮੌਸਮ ਦੀ ਮਾਰ ਆਪਣੇ ਤਰੀਕੇ ਨਾਲ ਹੈ, ਉਹਨਾਂ ਸੂਬਿਆਂ ਦੇ ਵਿੱਚ ਮੈਂ ਖੇਤੀਬਾੜੀ ਦਾ ਆਪਣਾ ਢੰਗ ਤਰੀਕਾ ਹੈ, ਰਹਿਣ ਸਹਿਣ ਦਾ ਆਪਣਾ ਤਰੀਕਾ ਹੈ। ਸਵਾਲ ਤਾਂ ਇਹ ਵੀ ਹੈ ਕਿ ਜੇ ਕਿਸੇ ਨੇ ਅਜਿਹਾ ਖੇਤਰ ਹੈ ਜਿੱਥੇ ਛੱਪਰ ਪੈਂਦੇ ਨੇ ਅਜੇ, ਜਿੱਥੇ ਕੰਧਾਂ ਖੜੀਆਂ ਕਰਕੇ ਉੱਪਰ ਸਿਰਫ ਸ਼ੈੱਡ ਪੈ ਜਾਂਦੇ ਨੇ, ਹੈ ਨਾ, ਜਾਂ ਮਤਲਬ ਕਿ ਰਹਿਣ ਦਾ, ਤੇ ਪੰਜਾਬ ਦੇ ਵਿੱਚ ਜਿਹੋ ਜਿਹੇ ਮਕਾਨ ਢਹੇ ਨੇ, ਤੁਸੀਂ ਉਹਨਾਂ ਦਾ ਅੰਦਾਜ਼ਾ ਤਾਂ ਲਾ ਲਓ ਕਿ ਉਹ ਮਕਾਨ ਇੱਕ ਲੱਖ ਬਿਆਸੀ ਹਜ਼ਾਰ ਚ ਬਣਨ ਵਾਲੇ ਨੇ।
ਮਤਲਬ ਤੁਸੀਂ ਰਾਹਤ ਰਾਸ਼ੀ ਤਾਂ ਉਸ ਹਿਸਾਬ ਨਾਲ ਦੇ ਰਹੇ ਹੋ ਨਾ ਕਿ ਜਿਹਦਾ ਜਿੰਨਾ ਨੁਕਸਾਨ ਹੋ ਗਿਆ ਉਹਦੇ ਵਿੱਚੋਂ ਅਸੀਂ ਇੰਨਾ। ਮੈਂ ਮੁਆਵਜ਼ੇ ਦੀ ਗੱਲ ਹੀ ਨਹੀਂ ਕਰ ਰਿਹਾ, ਮੈਂ ਰਾਹਤ ਰਾਸ਼ੀ ਦੀ ਗੱਲ ਕਰ ਰਿਹਾ। ਇੱਕ ਲੱਖ ਬਿਆਸੀ ਹਜ਼ਾਰ ਚ ਅੱਜ ਦੀ ਚ ਇੱਕ ਕਮਰਾ ਪਾ ਕੇ ਦਿਖਾ ਦਿਓ ਪੰਜਾਬ 'ਚ, ਤੇ ਤੁਸੀਂ ਮਕਾਨ ਦਾ ਦੇਣ ਨੂੰ ਫਿਰਦੇ ਹੋ। ਵੀਹ ਹਜ਼ਾਰ ਪ੍ਰਤੀ ਏਕੜ ਦਿਆਂਗੇ ਜੀ, ਉਹ ਵੀ ਜਦੋਂ ਇਕੱਠਾ ਹੋਊਗਾ ਤਾਂ ਹੀ ਤੇਰਾਂ ਹਜ਼ਾਰ ਦੋ ਸੌ ਪੰਜਾਬ ਵਾਲਾ ਤੇ ਅਠਾਹਠ ਸੌ ਕੇਂਦਰ ਵਾਲਾ। ਪਰ ਇੱਕ ਕਿੱਲੇ ਦੇ ਵਿੱਚ ਪਿੱਛੇ, ਇੱਕ ਏਕੜ ਦੇ ਪਿੱਛੇ ਇੱਕ ਫਸਲ ਦਾ ਵੀਹ ਹਜ਼ਾਰ ਆਉਂਦਾ ਜੀ, ਹਿਸਾਬ ਲਾ ਕੇ ਦੇਖ ਲਿਓ। ਤੁਹਾਡੇ ਕੋਲ ਤਾਂ ਜਾਂਦੇ ਆ ਨਾ ਅਨਾਜ। ਸੋ ਇਸ ਲਈ ਇਹ ਕਹਿ ਦੇਣਾ ਕੇਂਦਰ ਦਾ ਕੋਰਾ ਇਨਕਾਰ ਹੈ, ਇਹਦਾ ਮਤਲਬ ਆਪਣੀ ਰਾਜਨੀਤੀ ਲਈ ਪਤਾ ਨਹੀਂ ਆਉਂਦੇ ਸਮੇਂ 'ਚ ਕੀ ਕਰੇ, ਗਰਾਊਂਡ ਤੇ ਕਿਵੇਂ ਕੰਮ ਕਰ ਰਿਹਾ ਉਹ ਜਾਣੇ। ਪਰ ਹੁਣ ਉਹਨੇ ਰਾਜਪਾਲ ਰਾਹੀਂ ਕਹਾਇਆ ਕਿ ਵੀ ਅਸੀਂ ਤੁਹਾਡੇ ਲਈ ਐਸਡੀਆਰਐਫ ਦੇ ਨਿਯਮ ਨਹੀਂ ਬਦਲ ਸਕਦੇ, ਬਾਰਾਂ ਹਜ਼ਾਰ ਕਰੋੜ ਹੈਗਾ ਉਹਨੂੰ ਖਰਚ ਲਓ। ਮਤਲਬ ਕੇਂਦਰ ਦੀ ਵੀ ਨੀਅਤ ਨਹੀਂ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਦੀ ਬਾਂਹ ਫੜਨ ਦੀ, ਤੇ ਸੂਬਾ ਸਰਕਾਰ ਵੀ ਕੁਝ ਅਜੇ ਕਰਦੀ ਨਜ਼ਰ ਨਹੀਂ ਆਉਂਦੀ। ਦੀਵਾਲੀ ਵੀ ਦੂਰ ਨਹੀਂ, ਪਰ ਫਿਕਰ ਤਾਂ ਇੱਕ ਵਾਰ ਫਿਰ ਖੜਿਆ ਕਿ ਕਾਲੀ ਘਟਾ ਚੜ੍ਹ ਕੇ ਆ ਰਹੀ ਹੈ ਤੇ ਇੱਕ ਵਾਰ ਹੜ੍ਹ ਦਾ ਖਤਰਾ ਵੀ ਮੰਡਰਾ ਰਿਹਾ, ਤੇ ਪਰ ਕੇਂਦਰ ਦੇ ਵਿਚੋਲੇ ਵੀ ਕਹਿਣ ਲੱਗੇ ਨੇ ਕਿ ਸਾਤੋਂ ਕੁਛ ਨਾ ਪਾਲਿਓ।